ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ PB07 airline Hoshiarpur ਤੋਂ ਅੱਜ ਚੱਲੇ ਸੀ ਸਵਾਰੀ ਚੱਕਣ। ਆਪਾਂ ਨਿਕਲ ਗਏ ਚੰਡੀਗੜ੍ਹ ਨੂੰ, ਏਅਰਪੋਰਟ ਜਾਣਾ ਸੀਗਾ। ਸਵਾਰੀ ਚੱਕ ਕੇ ਨਿਕਲੇ ਤਾਂ ਵੀਡੀਓ ਅੱਜ ਬਹੁਤ ਘੱਟ ਸ਼ਾਰਟ ਬਣੀ ਆ, ਉਹਦੇ ਵਾਸਤੇ ਮੈਂ ਮਾਫੀ ਮੰਗਦਾ ਸਾਰਿਆਂ ਨੂੰ। ਤੇ ਨਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਮੋਹਾਲੀ ਪਹੁੰਚ ਗਏ। ਤੁਸੀਂ ਬਿਲਡਿੰਗਾਂ ਦੇਖੋ, ਨਵੀਆਂ ਬਣ ਗਈਆਂ, ਘੈਂਟ ਘੈਂਟ। ਤੇ ਐਕਚੁਅਲ ਦੇ ਵਿੱਚ ਇੱਦਾਂ ਸੀਗਾ ਕਿ ਮੇਰਾ ਨਾ ਸਟੈਂਡ ਟੁੱਟ ਗਿਆ, ਉਹਦੇ ਕਰਕੇ ਮੈਂ ਵੀਡੀਓ ਨਹੀਂ ਬਣਾਉਂਦਾ ਹੁਣ। ਤੇ ਆਪਾਂ ਏਅਰਪੋਰਟ ਪਹੁੰਚੇ ਛੇਤੀ ਛੇਤੀ। ਛੇਤੀ ਕਾਹਦੇ ਸੀ, ਅੱਜ ਲੇਟ ਸੀਗੇ, ਪੌਣਾ ਘੰਟਾ ਲੇਟ ਹੋ ਗਏ। ਫਟਾਫਟ ਉਤਾਰਿਆ ਤੇ ਨਾਲ ਹੀ ਉਹਨਾਂ ਨੂੰ ਅੰਦਰ ਭੇਜ ਦਿੱਤਾ। ਤੁਸੀਂ ਵੀ ਦੇਖੋ ਏਅਰਪੋਰਟ। ਉਹਨਾਂ ਨੂੰ ਭੇਜਣ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਕਲਿੱਪ ਲਏ ਛੋਟੇ ਛੋਟੇ। ਮੈਂ ਕਿਹਾ ਆਪਣੀ ਜਿੰਨੀ ਵੀ ਫਲੋਵਰਸ ਹੈਗੇ ਆ, ਉਹਨਾਂ ਨੂੰ ਵੀਡੀਓ ਵੀ ਦਿਖਾਣੀ ਆ। ਉਹਨੂੰ ਲਾਹ ਕੇ ਨਾਲ ਹੀ ਵਾਪਸੀ, ਨਾਲ ਹੀ ਆ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਣਾ ਆ, ਦਿਖਾਇਆ। ਉਸ ਤੋਂ ਬਾਅਦ ਨਿਕਲੇ ਤਾਂ ਲਾਈਟਾਂ ਤੁਹਾਨੂੰ ਪਤਾ ਹੀ ਆ ਪੈਂਦੀਆਂ ਆ, ਟਾਈਮ ਵੀ ਲੱਗਦਾ, ਲਾਈਟਾਂ ਕਰਕੇ ਲੇਟ ਹੋਏ ਸੀਗੇ। ਸਾਡਾ ਅੱਜ ਕੁੱਤਾ ਵੀ ਪੁੱਠਾ ਹੋ ਗਿਆ ਸੀਗਾ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਧੰਨਵਾਦ।